ਜਥੇਦਾਰ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਸਾਹਿਬ ਦੇ ਜਿਹੜੇ ਬਣਾਏ ਗਏ ਨੇ, ਥਾਪੇ ਗਏ ਨੇ, ਉਹਨਾਂ ਦੇ ਵੱਲੋਂ ਸਮਾਗਮ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵੱਲ ਹੱਥ ਕਰਕੇ ਕਹਿਣਾ ਕਿ ਤੁਸੀਂ ਸਾਰੇ ਜਿਹੜੇ ਹੈਗੇ ਆ ਵੀ ਨੌਜਵਾਨੋ ਪ੍ਰਧਾਨ ਸਾਹਿਬ ਵਰਗੇ ਬਣੋ।
ਸੋ ਇਹ ਬਹੁਤ ਦੁਖਦਾਈ, ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਤੇ ਜਾਣਾ ਅਕਾਲ ਤਖਤ ਦੇ ਜਥੇਦਾਰ ਦਾ, ਇਹ ਨੈਤਿਕ ਤੌਰ ਤੇ, ਕਿਉਂਕਿ ਉਹਨਾਂ ਤੋਂ ਫਖਰੇ ਕੌਮ ਦਾ ਅਵਾਰਡ ਖੋਹ ਲਿਆ ਗਿਆ।
ਹੂੰ
ਸੋ it means ਜਿਹੜਾ ਫਖਰੇ ਕੌਮ ਦਾ ਅਵਾਰਡ ਖੋਹਿਆ ਗਿਆ ਹੈ, ਉਹ ਕਿਸ ਢੰਗ ਨਾਲ ਉਸ ਬੰਦੇ ਦੀ ਬਰਸੀ ਤੇ ਜਿਹੜੇ ਹੈਗੇ ਆ ਸਿੰਘ ਸਾਹਿਬ ਜਾਂਦੇ ਹੈਗੇ।
ਹੂੰ
ਹੁਣ ਸੋਸ਼ਲ ਮੀਡੀਆ ਤੇ ਤਾਂ ਇਹ ਜਥੇਦਾਰ ਸਾਹਿਬ ਦੀ ਖਿੱਲੀ ਉਡਾਈ ਜਾ ਰਹੀ ਆ ਵੀ ਉਹਨਾਂ ਨੇ ਇਹ ਨਹੀਂ ਕਹਿਤਾ ਵੀ ਸੁੱਚਾ ਸਿੰਘ ਲੰਗਾਹ ਵਰਗੇ ਬਣੋ, ਕਿਉਂਕਿ ਦਾੜ੍ਹੀ ਤਾਂ ਉਹਨੇ ਵੀ ਖੋਲੀ ਹੋਈ ਆ, ਹਨਾ।
ਹੂੰ ਜੀ ਜੀ ਬਿਲਕੁਲ।
ਸੋ ਇਸ ਤਰ੍ਹਾਂ ਨਾਲ ਇੰਨਾ ਡਿੱਗ ਜਾਣਾ ਕਿਸੇ ਜਥੇਦਾਰ ਦਾ ਵੀ ਮਨ ਲੱਗਦੀ ਬਾਦਲਾਂ ਨੂੰ ਪੈਟ ਜਥੇਦਾਰ ਮਿਲਿਆ ਜਿਹੜਾ ਉਹਨਾਂ ਦੇ ਗੁਣ ਗਾ ਰਿਹਾ, ਜਿਹੜਾ ਪੰਥ ਦੇ ਗੁਣ ਨਹੀਂ ਗਾ ਰਿਹਾ।
ਹੂੰ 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 ਜੀ।
ਹੈ।
2 ਦਸੰਬਰ ਨੂੰ ਜਿਸ ਤਰੀਕੇ ਦੇ ਨਾਲ ਗਲਤੀਆਂ ਐਕਸੈਪਟ ਕੀਤੀਆਂ ਗਈਆਂ, ਆਪਾਂ ਕਹਿ ਲਈਏ ਕਿ ਉਹ ਕੱਲੀ ਕੱਲੀ ਗਲਤੀ ਜਿਹੜੀ ਇਸ ਪੂਰੇ ਕਾਰਜਕਾਲ ਦੇ ਵਿੱਚ ਹੋਈ ਹੈ, ਫਿਰ ਨੌਜਵਾਨ ਉਹ ਕਰਨੀਆਂ ਚਾਲੂ ਕਰ ਦੇਣ, ਜਾਂ ਮਤਲਬ ਤੁਸੀਂ ਇਹੀ ਕਹਿ ਰਹੇ ਹੋ ਵੀ ਠੀਕ ਹੈ ਉਹਦੇ ਵਰਗੇ ਉਹਨਾਂ ਵਰਗੇ ਬਣ ਜਾਓ।
ਹਾਂ ਬਿਲਕੁਲ ਇਹ, ਹਾਂ ਬਿਲਕੁਲ ਵੀ ਉਹਨਾਂ ਵਰਗੇ ਬਣੋ।
ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਜਿਹੜੀ ਹੈ ਇੱਕ ਬਰਸੀ ਪ੍ਰੋਗਰਾਮ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਵੱਲੋਂ ਆਪਾਂ ਕਹਿ ਲਈਏ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਸਾਹਿਬ ਦੇ ਜਿਹੜੇ ਬਣਾਏ ਗਏ ਨੇ, ਥਾਪੇ ਗਏ ਨੇ, ਉਹਨਾਂ ਦੇ ਵੱਲੋਂ ਸਮਾਗਮ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵੱਲ ਹੱਥ ਕਰਕੇ ਕਹਿਣਾ ਕਿ ਤੁਸੀਂ ਸਾਰੇ ਜਿਹੜੇ ਹੈਗੇ ਆ ਵੀ ਨੌਜਵਾਨੋ ਪ੍ਰਧਾਨ ਸਾਹਿਬ ਵਰਗੇ ਬਣੋ। ਇਹ ਬਾਹਰੀ ਸਰੂਪ ਨੂੰ ਲੈ ਕੇ ਸੀ ਜਾਂ ਕਿਸ ਤਰੀਕੇ ਦੇ ਨਾਲ ਸੀ, ਜਾਂ ਜੇ ਆਪਾਂ ਇਹਨੂੰ ਤੱਕੜੀ ਦੇ ਵਿੱਚ ਰੱਖ ਕੇ ਬੈਲੈਂਸ ਕਰਨਾ ਹੋਵੇ, 2 ਦਸੰਬਰ ਦੇ ਜਿਹੜੇ ਉਹ ਹੁਕਮਨਾਮੇ ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਹ ਜਿਹੜੀ ਸਮੁੱਚੀ ਲੀਡਰਸ਼ਿਪ ਹੈ ਇਹ ਪੰਥ ਦੀ ਅਗਵਾਈ ਕਰਨ ਦਾ ਨੈਤਿਕ ਹੱਕ ਜਿਹੜਾ ਹੈ ਗਵਾ ਚੁੱਕੀ ਹੈ, ਤੇ ਫਿਰ ਉਸ ਤੋਂ ਬਾਅਦ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੁੰਦੀ ਹੈ, ਉਹ ਤਿੰਨੇ ਜਥੇਦਾਰ ਪਾਸੇ ਕਰ ਦਿੱਤੇ ਜਾਂਦੇ ਨੇ, ਇਹਨਾਂ ਦੀ ਜਿਹੜੀ ਇੱਕ ਭਰਤੀ ਹੈ ਉਹ ਭਰਤੀ ਹੁੰਦੀ ਹੈ, 5 ਮੈਂਬਰੀ ਕਮੇਟੀ ਦੀ ਭਰਤੀ ਵੱਖਰੀ ਚੱਲ ਰਹੀ ਹੈਗੀ ਹੈ, ਔਰ ਉਸ ਦੇ ਵਿੱਚ ਜਿੱਦਾਂ ਆਪਾਂ ਕਹੀਏ ਕਿ ਸਕ੍ਰਿਪਟ ਲਿਖੀ ਹੋਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਵੀ ਬਣ ਜਾਂਦੇ ਨੇ। ਕੀ ਫਿਰ ਪ੍ਰਵਾਨਗੀ ਦੇ ਦਿੱਤੀ ਹੈ ਇਹਨਾਂ ਨੇ, ਸਾਰਾ ਕੁਝ ਕੀ ਚੱਲ ਕੀ ਰਿਹਾ ਹੈ?
ਹਾਂਜੀ, ਸੋ ਇਹ ਕਾਫੀ ਦੁਖਦਾਈ ਆ ਜਿਹੜਾ ਉਹਨਾਂ ਦਾ ਬਿਆਨ ਆ। ਇੱਕ ਤਾਂ ਹਾਲੇ ਪੰਥ ਨੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਪ੍ਰਵਾਨ ਵੀ ਨਹੀਂ ਕਰਿਆ ਜਿਸ ਢੰਗ ਨਾਲ ਦੂਜੇ ਸਿੰਘ ਸਾਹਿਬਾਨ ਨੂੰ ਬੇਪਤ ਕਰਕੇ ਲਾਹਿਆ ਗਿਆ ਹੈ।
ਹੂੰ
ਸੋ ਪੰਥ ਵਿੱਚ ਉਹਨਾਂ ਦਾ ਸਤਿਕਾਰ ਮਾਨਸਿਕ ਤੌਰ ਤੇ ਹਲੇ ਵੀ ਹੈ। ਸੋ ਇਹ ਬਹੁਤ ਦੁਖਦਾਈ, ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਤੇ ਜਾਣਾ ਅਕਾਲ ਤਖਤ ਦੇ ਜਥੇਦਾਰ ਦਾ, ਇਹ ਨੈਤਿਕ ਤੌਰ ਤੇ, ਕਿਉਂਕਿ ਉਹਨਾਂ ਤੋਂ ਫਖਰੇ ਕੌਮ ਦਾ ਅਵਾਰਡ ਖੋਹ ਲਿਆ ਗਿਆ।
ਹੂੰ
ਸੋ it means ਜਿਹੜਾ ਫਖਰੇ ਕੌਮ ਦਾ ਅਵਾਰਡ ਖੋਹਿਆ ਗਿਆ ਹੈ, ਉਹ ਕਿਸ ਢੰਗ ਨਾਲ ਉਸ ਬੰਦੇ ਦੀ ਬਰਸੀ ਤੇ ਜਿਹੜੇ ਹੈਗੇ ਆ ਸਿੰਘ ਸਾਹਿਬ ਜਾਂਦੇ ਹੈਗੇ।
ਹੂੰ
ਫਿਰ ਉਹਨਾਂ ਵੱਲੋਂ ਇਹ ਕਹਿਣਾ ਵੀ ਸੁਖਬੀਰ ਸਿੰਘ ਬਾਦਲ ਵਰਗੇ ਬਣੋ ਸਾਰੇ ਜਣੇ, ਸੋ ਇਹ ਇੱਕ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਅਕਾਲ ਤਖਤ ਦੀ ਫਸੀਲ ਤੋਂ ਇਹ ਆਖ ਦਿੱਤਾ ਗਿਆ ਹੋਵੇਗਾ ਵੀ ਇਹ ਜਿਹੜੀ ਇਹ ਲੀਡਰਸ਼ਿਪ ਹੈ ਨੈਤਿਕ ਤੌਰ ਤੇ ਆਪਣਾ ਹੱਕ ਗਵਾ ਚੁੱਕੀ ਹੈ, ਹਨਾ, ਲੀਡ ਕਰਨ ਦਾ।
ਹੂੰ ਜੀ ਜੀ ਹੂੰ
ਸੋ ਹੁਣ ਸੋਸ਼ਲ ਮੀਡੀਆ ਤੇ ਤਾਂ ਇਹ ਜਥੇਦਾਰ ਸਾਹਿਬ ਦੀ ਖਿੱਲੀ ਉਡਾਈ ਜਾ ਰਹੀ ਆ ਵੀ ਉਹਨਾਂ ਨੇ ਇਹ ਨਹੀਂ ਕਹਿਤਾ ਵੀ ਸੁੱਚਾ ਸਿੰਘ ਲੰਗਾਹ ਵਰਗੇ ਬਣੋ, ਕਿਉਂਕਿ ਦਾੜ੍ਹੀ ਤਾਂ ਉਹਨੇ ਵੀ ਖੋਲ੍ਹੀ ਹੋਈ ਆ, ਹਨਾ।
ਜੀ ਜੀ ਬਿਲਕੁਲ।
ਸੋ ਇਸ ਤਰ੍ਹਾਂ ਨਾਲ ਇੰਨਾ ਡਿੱਗ ਜਾਣਾ ਕਿਸੇ ਜਥੇਦਾਰ ਦਾ ਵੀ ਮਨ ਲੱਗਦੀ ਬਾਦਲਾਂ ਨੂੰ ਪੈਟ ਜਥੇਦਾਰ ਮਿਲਿਆ ਜਿਹੜਾ ਉਹਨਾਂ ਦੇ ਗੁਣ ਗਾ ਰਿਹਾ, ਜਿਹੜਾ ਪੰਥ ਦੇ ਗੁਣ ਨਹੀਂ ਗਾ ਰਿਹਾ, ਸੋ ਬਾਦਲ ਕਿਆਂ ਦੇ ਗੁਣ ਗਾ ਰਿਹਾ।
ਹੂੰ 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 ਜੀ।
ਸੋ ਅਕਾਲ ਤਖਤ ਦੇ ਜਥੇਦਾਰ ਵੱਲੋਂ ਇਹ ਕਹਿਣਾ ਵੀ ਸੁਖਬੀਰ ਸਿੰਘ ਬਾਦਲ ਵਰਗੇ ਬਣੋ, ਸੁਖਬੀਰ ਸਿੰਘ ਬਾਦਲ ਕਿਹੜੀ ਗੱਲੋਂ ਸਿੱਖਾਂ ਦਾ ਜਾਂ ਨੌਜਵਾਨਾਂ ਦਾ ਮਾਡਲ ਆ, ਸਿੰਘ ਸਾਹਿਬ ਇਹ ਤਾਂ ਦੱਸਣ ਨਾ।
ਹੂੰ
ਰਾਜ ਕਰਦਿਆਂ ਉਹਨਾਂ ਨੇ ਰਾਜਨੀਤੀ ਦੀਆਂ ਸਾਰੀਆਂ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਕਰਿਆ, ਹਨਾ।
ਜੀ।
ਸੋ ਪੰਜਾਬ ਪੂਰੀ ਤਰ੍ਹਾਂ ਇੱਕ ਤਰ੍ਹਾਂ ਨਾਲ ਉਹਨੂੰ ਰੀਅਲ ਅਸਟੇਟ ਵਿੱਚ ਬਦਲਿਆ, ਆਪਣੀ ਰਾਜਨੀਤੀ ਨੂੰ ਆਪਣਾ ਬਿਜ਼ਨਸ ਵਧਾਉਣ ਲਈ ਵਰਤਿਆ, ਆਪਣੀ ਰਾਜਨੀਤੀ ਨੂੰ ਸਿੱਖ ਨੌਜਵਾਨਾਂ ਦੇ ਕਾਤਲ ਪੁਲਿਸ ਅਫਸਰਾਂ ਨੂੰ ਵੱਡੇ ਅਹੁਦੇ ਦੇਣ ਲਈ ਵਰਤਿਆ।
ਹੂੰ ਹੂੰ
ਔਰ ਚੰਡੀਗੜ੍ਹ ਦੇ ਨਾਲ ਤੁਸੀਂ ਦੇਖੋ ਜਿਹੜਾ ਰੋਪੜ ਵਾਲੇ ਪਾਸੇ ਨੂੰ ਇਲਾਕਾ, ਉਹ ਸਭ ਤੋਂ ਉਪਜਾਊ ਜ਼ਮੀਨ ਆ ਪੰਜਾਬ ਦੀ।
ਜੀ। ਹੂੰ
ਜਿਸ ਤਰ੍ਹਾਂ ਉੱਥੇ ਰੀਅਲ ਅਸਟੇਟ ਸਟੇਡੀਅਮ ਬਣਾ ਦਿਓ ਜੀ, ਸੜਕਾਂ ਬਣਾ ਦਿਓ, ਉਹ ਜਿੰਨਾ ਉਹ ਸਾਡੀ ਸਭ ਤੋਂ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਰੀਅਲ ਅਸਟੇਟ ਦੇ ਕਾਰੋਬਾਰੀਆਂ ਨੇ ਖਾ ਲਿਆ, ਇਹ ਕਿਸੇ ਵੀ ਗੱਲੋਂ ਰਾਜ ਕਰਨ ਦਾ ਹੱਕ ਨਹੀਂ ਰੱਖਦੇ।
ਜੀ। ਹੂੰ
ਸੋ ਰਾਜਨੀਤਿਕ ਤੌਰ ਤੇ ਉਹ ਨੈਤਿਕਤਾ ਗਵਾ ਚੁੱਕੇ ਹੈਗੇ ਆ।
ਹੂੰ ਹੂੰ
ਪੰਥਕ ਤੌਰ ਤੇ ਲਾਰੈਂਸ ਬਿਸ਼ਨੋਈ ਵਰਗੇ ਬੰਦਿਆਂ ਨੂੰ ਪ੍ਰਮੋਟ ਕਰਨਾ, ਸੋ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਵਿੱਚ ਬਿਹਾਰ ਦੇ ਨੌਜਵਾਨਾਂ ਦੀ ਭਰਤੀ ਹੋਣੀ, ਹਨਾ।
ਹੂੰ ਬਿਲਕੁਲ। ਹੂੰ
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੇ ਹਰਿਆਣੇ ਵਿੱਚ ਕਾਲਜ ਨੇ, ਉਹ ਜਿਹੜਾ ਉਹਨਾਂ ਨੇ ਇੱਕ ਤਰ੍ਹਾਂ ਨਾਲ ਨਿੱਜੀ ਟਰਸਟ ਬਣਾਏ ਹੋਏ ਨੇ, ਕਮੇਟੀ ਦਾ ਪੈਸਾ 100-100 ਕਰੋੜ ਰੁਪਈਆ ਜਾਣਾ। ਸੋ ਹੋਰ ਬਹੁਤ ਸਾਰੀਆਂ ਗੱਲਾਂ ਨੇ, ਸਿੱਖ ਨੌਜਵਾਨਾਂ ਦੀਆਂ ਸ਼ਹਾਦਤਾਂ ਹੋਣੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਬਚਾਉਣਾ। ਸੋ ਦੱਸੋ ਤਾਂ ਸਹੀ ਵੀ ਉਹ ਕਿਹੜਾ ਮਾਡਲ ਹੈ।
ਮਤਲਬ 2 ਦਸੰਬਰ ਨੂੰ ਜਿਸ ਤਰੀਕੇ ਦੇ ਨਾਲ ਗਲਤੀਆਂ ਐਕਸੈਪਟ ਕੀਤੀਆਂ ਗਈਆਂ, ਆਪਾਂ ਕਹਿ ਲਈਏ ਕਿ ਉਹ ਕੱਲੀ ਕੱਲੀ ਗਲਤੀ ਜਿਹੜੀ ਇਸ ਪੂਰੇ ਕਾਰਜਕਾਲ ਦੇ ਵਿੱਚ ਹੋਈ ਹੈ, ਫਿਰ ਨੌਜਵਾਨ ਉਹ ਕਰਨੀਆਂ ਚਾਲੂ ਕਰ ਦੇਣ, ਜਾਂ ਮਤਲਬ ਤੁਸੀਂ ਇਹੀ ਕਹਿ ਰਹੇ ਹੋ ਵੀ ਠੀਕ ਹੈ, ਉਹਦੇ ਵਰਗੇ ਉਹਨਾਂ ਵਰਗੇ ਬਣ ਜਾਓ।
ਹਾਂ ਬਿਲਕੁਲ ਇਹ ਹਾਂ ਬਿਲਕੁਲ ਵੀ ਉਹਨਾਂ ਵਰਗੇ ਬਣੋ, ਵੀ ਰਾਜਨੀਤੀ ਵਿੱਚ ਆਓ, ਗੁਰੂ ਗ੍ਰੰਥ ਸਾਹਿਬ ਦੀਆਂ ਤੇ ਸਿੱਖਾਂ ਦੀਆਂ ਬੇਅਦਬੀਆਂ ਕਰੋ, ਸਿੱਖ ਨੌਜਵਾਨਾਂ ਨੂੰ ਪੁਲਿਸ ਮੁਕਾਬਲਿਆਂ ਵਿੱਚ ਮਾਰੋ, ਨਸ਼ਿਆਂ ਦਾ ਵਪਾਰ ਹੈ ਇੱਥੇ ਜਿਹੜਾ ਵਧਾਓ, ਔਰ ਸਭ ਤੋਂ ਅਨੈਤਿਕ ਰਾਜਨੀਤੀ ਹੈ ਜਿਹੜੀ ਉਹ ਪੰਜਾਬ ਵਿੱਚ ਜਿਹੜੀਆਂ ਖੁੱਲੀਆਂ ਦਾੜੀਆਂ ਵਾਲੇ ਆ ਉਹ ਕਰਨ।
ਹੂੰ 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 ਹੂੰ
ਸੋ ਸਾਨੂੰ ਤਾਂ ਐਂ ਲੱਗਦਾ ਵੀ ਸਿੰਘ ਸਾਹਿਬ ਇਹ ਕਹਿਣਾ ਚਾਹੁੰਦੇ ਹੈਗੇ ਆ।
ਹੂੰ
ਸੋ ਮੈਨੂੰ ਲੱਗਦੀ ਵੀ ਪੰਥ ਉਹਨਾਂ ਦੇ ਇਹਨਾਂ ਵਿਚਾਰਾਂ ਨਾਲ ਸਹਿਮਤ ਨਹੀਂ, ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ ਵੀ ਕੀ ਉਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਇਸ ਸੰਸਥਾ ਵਿੱਚ ਇਸ ਉੱਚੇ ਅਹੁਦੇ ਤੇ ਬੈਠਣ ਦੇ ਲਾਇਕ ਵੀ ਹੈਗੇ ਆ ਨਹੀਂ।
ਜੀ। ਹੂੰ
ਉਹਨਾਂ ਨੂੰ ਆਪਣਾ ਇੰਟਰੋਸਪੈਕਟ ਆ ਜਿਹੜਾ ਕਰਨਾ ਚਾਹੀਦਾ।
ਹੂੰ ਤੇ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਵਾਲੇ ਬੰਨੇ ਆ ਜਾਂਦੇ, ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਹਲਕੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਲਈਏ ਜਾਂ ਕਿਤੇ ਨਾ ਕਿਤੇ ਵਿਰੋਧ ਜਿਹਾ ਥੋੜਾ ਜਿਹਾ ਝਲਕਾਇਆ ਗਿਆ ਹੈ ਕਿ ਉਹ ਆਪਣੇ ਅਕਸ ਨੂੰ ਸਹੀ ਰੱਖਣ ਦੇ ਵਿੱਚ ਇਹ ਕਾਰਵਾਈ ਹੋਈ ਹੈ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਅੰਦਰੋਂ ਜਿਹੜਾ ਆਪਾਂ ਕਹੀਏ ਕਿ ਪੰਥਕਤਾ ਜਿਹੜੀ ਹੈ ਉਹ ਜਾਗ ਰਹੀ ਹੈ।
ਉਹਨਾਂ ਨੂੰ ਇਹ ਪਤਾ ਹੈ, ਹਰਜਿੰਦਰ ਸਿੰਘ ਧਾਮੀ ਨੂੰ ਆਪਾਂ ਵਾਰ-ਵਾਰ ਕਹਿੰਦੇ ਆ ਵੀ ਬਹੁਤ ਕੁਝ ਗਲਤ ਹੋ ਰਿਹਾ ਹੈ, ਉਹ ਇੱਕ ਮਾੜਾ ਜਿਹਾ ਛੋਟਾ ਜਿਹਾ ਇਸ਼ਾਰਾ ਕਰਕੇ ਉਸ ਗਲਤੀ ਨੂੰ ਉਜਾਗਰ ਤਾਂ ਕਰ ਰਹੇ ਨੇ, ਪਰ ਉਸ ਸਮੁੱਚੇ ਸਿਸਟਮ ਤੋਂ ਬਾਹਰ ਆ ਕੇ ਬਗਾਵਤ ਕਰਨ ਦੀ ਜਾਂ ਉਸ ਸਿਸਟਮ ਨੂੰ ਤਲਾਂਜਲੀ ਦੇਣ ਦੇ
ਔਰ ਉਹ ਸਿਸਟਮ ਦੇ ਵਿੱਚ ਹੈਗੇ ਨੇ, ਆਪਾਂ ਕਹੀਏ ਕਿ ਇੱਕ ਵੱਡੀ ਪੋਸਟ ਉਹਨਾਂ ਦੀ ਹੈਗੀ ਹੈ, ਜੇ ਉਹ ਚਾਹੁੰਦੇ ਤੇ ਇਸ ਨੂੰ ਬਦਲ ਸਕਦੇ ਸੀ।
ਹੈਗੀ। ਹਾਂਜੀ ਹਾਂਜੀ,
ਮਤਲਬ ਉਹਨਾਂ ਦੇ ਕੋਲੇ ਅਬਿਲਿਟੀ ਵੀ ਹੈਗੀ ਸੀ, ਉਹਨਾਂ ਨੂੰ 7 ਮੈਂਬਰੀ ਕਮੇਟੀ ਦੇ ਥਰੂ ਮੌਕਾ ਵੀ ਜਿਹੜਾ ਮਿਲਿਆ ਹੈਗਾ ਸੀ, ਪਰ ਉਹ ਨਹੀਂ ਉਹ ਕੀਤਾ।
ਲਾਇਆ ਸੀ।
ਹਲਕੀ ਜਿਹੀ ਬਗਾਵਤ ਕਿਤੇ ਇਸ ਤਰ੍ਹਾਂ ਦਾ ਨਹੀਂ ਕਿ ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ ਜਾਂ ਉਹਨਾਂ ਨੂੰ ਕਹਿਣ ਦਾ ਮੌਕਾ ਮਿਲ ਜੂਗਾ ਜੀ ਦੇਖੋ ਉਹ ਤੇ ਬਹੁਤ ਚੰਗੀ।
ਹਾਂ, ਬਸ ਬਸ ਇਹੀ ਆਈ ਆ ਵੀ ਭੁਲੇਖਾ ਪਾਈ ਰੱਖੋ ਵੀ ਮੈਂ ਬੋਲਿਆ ਸੀਗਾ।
ਹਾਂ।
ਸੋ ਉਹ ਸਿਰਫ ਬੋਲਦੇ ਹੀ ਨੇ, ਹੋ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਕਹਿ ਕੇ ਹੀ ਬੋਲਦੇ ਹੋਣ ਵੀ ਮੈਂ ਮਾੜਾ ਜਿਹਾ ਤਿੱਖਾ ਬੋਲਣਾ, ਵਿਚਾਰ ਰੱਖ ਲਿਓ ਨਾ, ਪਰ ਉਹ ਸਿਸਟਮ ਦੇ ਵਿੱਚ ਹੀ ਰਹਿਣਾ ਚਾਹੁੰਦੇ ਹੈਗੇ ਆ, ਕੋਈ ਬਗਾਵਤ ਨਹੀਂ।
ਹੂੰ ਹੂੰ
ਉਹ ਅਕਾਲੀ ਦਲ ਨੂੰ ਦੇ ਬਾਦਲ, ਜਿਹੜਾ ਬਾਦਲ ਧੜਾ ਹੈਗਾ, ਉਹਦੀ ਉਹ ਹਮਾਇਤ ਕਰਨੀ ਚਾਹੁੰਦੇ ਹੈਗੇ ਆ। 5 ਮੈਂਬਰੀ ਭਰਤੀ ਕਮੇਟੀ ਜਾਂ 7 ਮੈਂਬਰੀ ਭਰਤੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਬੇਨਤੀ ਪ੍ਰਵਾਨ ਕਰਕੇ ਨਹੀਂ ਆਏ, ਸੁਖਬੀਰ ਸਿੰਘ ਬਾਦਲ ਦੀ ਬੇਨਤੀ ਪ੍ਰਵਾਨ ਕਰਕੇ ਆਏ।
ਹੂੰ
It means ਉਹ ਅਕਾਲ ਤਖਤ ਨਾਲੋਂ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ, ਜਿੱਦਾਂ ਉਹਦੇ ਨਾਲ ਜ਼ਿਆਦਾ ਜੁੜੇ ਹੋਏ ਆ, ਤਾਂ ਅਕਾਲ ਤਖਤ ਨਾਲ ਘੱਟ ਜੁੜੇ ਹੋਏ ਆ।
ਹੂੰ ਜੀ ਜੀ।
ਬੇਸ਼ੱਕ ਉਹਨਾਂ ਨੂੰ ਇਹ ਪਤਾ ਹੈ ਵੀ ਬਹੁਤ ਕੁਝ ਗਲਤ ਹੋ ਰਿਹਾ ਹੈ, ਪਰ ਉਹ ਕੁਝ ਕਰ ਨਹੀਂ ਪਾ ਰਹੇ, ਉਹ ਤਿਲਮਲਾ ਰਹੇ ਨੇ।
ਹੂੰ ਜੀ
ਸੋ ਉਹ ਤਿਲਮਲਾਹਟ ਵਿੱਚ ਛੋਟੇ ਛੋਟੇ ਬਿਆਨ ਸਾਹਮਣੇ ਆ ਜਾਂਦੇ।
ਜੀ।